Jagbani Punjab Kesari TV ਦੇਖ ਰਹੇ ਹੋ ਤੁਸੀਂ ਤੇ ਦੋਸਤੋ, 22 ਦਸੰਬਰ ਨੂੰ ਅਯੋਧਿਆ ਦੇ ਵਿੱਚ ਬਹੁਤ ਵੱਡਾ ਦਿਨ ਮਨਾਇਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਵਿਸ਼ਵ ਭਰ ਦੇ ਵਿੱਚ ਚਰਚਾ ਹੋ ਰਹੀ ਹੈ। ਤੇ ਚਰਚਾ ਇੱਕ ਪੰਜਾਬ ਦੇ ਵਿੱਚ ਛਿੜੀ ਹੋਈ ਹੈ ਕਿ ਜਦੋਂ ਸਿੱਖ ਕੌਮ ਦੇ ਜਥੇਦਾਰ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਗਿਆਨੀ ਰਘੁਬੀਰ ਸਿੰਘ ਜੀ ਨੂੰ ਵੀ ਇਸ ਸਬੰਧ ਵਿੱਚ ਪੈਗਾਮ ਆਉਂਦਾ ਹੈ ਕਿ ਉੱਥੇ ਸ਼ਿਰਕਤ ਕਰਨ, ਤਾਂ ਉਹਨਾਂ ਦਾ ਜੋ ਸਟੈਂਡ ਹੈ ਹਾਲੇ ਤੱਕ ਕਲੀਅਰ ਨਹੀਂ ਹੋਇਆ, ਜਿਸ ਨੂੰ ਲੈ ਕੇ ਕੁਝ ਜਥੇਬੰਦੀਆਂ ਦੇ ਵੱਲੋਂ ਸਵਾਲ ਚੁੱਕਣੇ ਸ਼ੁਰੂ ਕਰ ਦਿੱਤੇ ਗਏ ਨੇ ਕਿ ਕੀ ਆਖਿਰ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਉੱਥੇ ਨਤਮਸਤਕ ਹੋਣਗੇ, ਉੱਥੇ ਹਾਜ਼ਰੀ ਭਰਨਗੇ ਜਾਂ ਨਹੀਂ ਭਰਨਗੇ। ਇਹਨਾਂ ਚੀਜ਼ਾਂ ਨੂੰ ਲੈ ਕੇ ਉਹ ਆਪਣਾ ਸਟੈਂਡ ਕਲੀਅਰ ਕਰਨ। ਅੱਜ ਚੰਡੀਗੜ੍ਹ ਦੇ ਵਿੱਚ ਗੁਰਦੁਆਰਾ ਕੇਂਦਰੀ ਗੁਰੂ ਸਿੰਘ ਸਭਾ ਦੇ ਵਿੱਚ ਵੀ ਇਸ ਮਾਮਲੇ ਨੂੰ ਲੈ ਕੇ ਵਿਚਾਰ ਗੋਸ਼ਟੀ ਹੋਈ ਹੈ। ਡਾਕਟਰ ਪਿਆਰੇ ਲਾਲ ਗਰਗ ਵੀ ਸਾਡੇ ਨਾਲ ਮੌਜੂਦ ਨੇ, ਇਹਨਾਂ ਨੇ ਵੀ ਆਪਣੇ ਵਿਚਾਰ ਸਾਂਝੇ ਕੀਤੇ ਨੇ, ਗੱਲਬਾਤ ਕਰਾਂਗੇ। ਸਰ, ਸਵਾਗਤ ਹੈ।
ਸ਼ੁਕਰੀਆ ਜੀ ਬਹੁਤ।
ਸਰ, ਇੱਕ ਬਹੁਤ ਵੱਡਾ ਚਰਚਾ ਜਿਹੜੀ ਹੈ ਛਿੜ ਚੁੱਕੀ ਹੈ, ਕਿਵੇਂ ਦੇਖਦੇ ਹੋ ਤੁਸੀਂ ਇਸ ਚੀਜ਼ ਨੂੰ?
ਦੇਖੋ, ਚਰਚਾ ਇੱਕ ਤਰੀਕੇ ਨਾਲ ਤਾਂ ਮੰਦਭਾਗੀ ਹੈ। ਮੰਦਭਾਗੀ ਇਸ ਕਰਕੇ ਹੈ ਵੀ ਜਿਨ੍ਹਾਂ ਨੇ ਆਪਣਾ ਇਹ ਸਿਆਸੀ ਤੌਰ 'ਤੇ ਕੰਮ ਕਰਨਾ ਸੀ ਪ੍ਰਾਣ ਪ੍ਰਤਿਸ਼ਠਾ ਦਾ, ਉਹਨੂੰ ਧਰਮ ਦਾ ਰੰਗਤ ਦੇਣੀ ਸੀ। ਜੇ ਅਸੀਂ ਧਰਮ ਤਾਂ ਜਿਹੜਾ ਡਿਊਟੀ ਨਿਭਾਉਣਾ ਹੁੰਦਾ ਅਤੇ ਆਪਦਾ ਫਰਜ਼ ਨਿਭਾਉਣਾ ਹੁੰਦਾ, ਫਰਜ਼ ਨਿਭਾਉਣ ਦੀ ਬਜਾਏ ਅਸੀਂ ਧਰਮ ਨੂੰ ਕਰਮ ਕਾਂਡ 'ਚ ਬਦਲ ਲੈਂਦੇ ਹਾਂ, ਤਾਂ ਉਦੋਂ ਥੋੜ੍ਹਾ ਔਖਾ ਹੋ ਜਾਂਦਾ। ਅਤੇ ਦੂਜੀ ਗੱਲ, ਸਾਡੇ ਦੇਸ਼ ਦਾ ਜਿਹੜਾ ਸੰਵਿਧਾਨ ਹੈ ਉਹ ਤਾਂ ਨਹੀਂ ਕਹਿੰਦਾ ਵੀ ਤੁਸੀਂ ਕਿਸੇ ਧਰਮ ਨੂੰ ਮੰਨੋ ਜਾਂ ਨਾ ਮੰਨੋ। ਉਹ ਤਾਂ ਜਿਹੜੇ ਨਾ ਮੰਨਣ ਵਾਲੇ ਨੇ ਉਹ ਵੀ ਇੱਕੋ ਜਿਹੇ ਨੇ, ਜਿਹੜੇ ਮਰਜ਼ੀ ਧਰਮ ਨੂੰ ਮੰਨੋ। ਸੋ ਉਸ ਦੇ ਹਿਸਾਬ ਨਾਲ ਮੈਨੂੰ ਲੱਗਦਾ ਹੈ ਵੀ ਇੱਕ ਤਾਂ ਦੇਸ਼ ਦੀ ਸਾਰਾ ਸਿਸਟਮ ਹੀ ਗੜਬੜ ਹੋਇਆ ਹੋਇਆ ਜਿਹਦੇ ਵਿੱਚ ਇਹ ਇਹੋ ਜਿਹਾ ਤਰੀਕਾ ਵਰਤਣਾ ਪੈ ਰਿਹਾ। ਦੂਜਾ ਇਹ ਵੀ ਹੈ ਵੀ ਕਿਉਂਕਿ ਦੇਸ਼ ਦੇ ਵਿੱਚ ਬਹੁਤ ਸਾਰੀ ਬੇਚੈਨੀ ਫੈਲੀ ਹੋਈ ਹੈ, ਜਿਹਦੇ ਵਿੱਚ ਲੋਕਾਂ 'ਚ ਬੜੀ ਜਿਹੜੀ ਹੈ ਅਨਿਸ਼ਚਿਤਤਾ ਬਣੀ ਪਈ ਹੈ ਅਤੇ ਭੀੜ ਤੰਤਰ ਬਣਾਇਆ ਜਾ ਰਿਹਾ ਦੇਸ਼ ਨੂੰ ਧਰਮ ਦੇ ਨਾਂ ਦੇ ਉੱਤੇ। ਪੂਜਾ ਪਾਠ, ਮੈਂ ਧਰਮ ਵੀ ਨਹੀਂ ਕਹਾਂਗਾ ਕਿਉਂਕਿ ਧਰਮ ਤਾਂ ਬੜੀ ਉੱਚੀ ਪਵਿੱਤਰ ਚੀਜ਼ ਹੈ, ਧਰਮ ਦੇ ਪੂਜਾ ਪਾਠ ਦੇ ਨਾਂ ਦੇ ਉੱਤੇ ਲੋਕਾਂ ਨੂੰ ਪਿੱਛੇ ਲਾਇਆ ਜਾ ਰਿਹਾ। ਉਹ ਜਿਹੜੇ ਸਾਰੇ ਧਰਮ ਇਹੀ ਕੁਛ ਕਰ ਰਹੇ ਨੇ ਵੀ ਅੱਜ ਆਹ ਕਰ ਲਓ, ਅੱਜ ਆਹ ਕਰ ਲਓ, ਅੱਜ ਆਹ ਕਰ ਲਓ। ਉਹ ਧਾਰਮਿਕ ਤਰੀਕੇ ਜਿਹੜੇ ਨੇ ਉਹ ਆਪਦੇ ਆਪਦੇ ਵਿਅਕਤੀਗਤ ਹੁੰਦੇ ਨੇ, ਉਹ ਕਿਸੇ ਕੌਮ ਦੇ ਆਪਦੇ ਹੁੰਦੇ ਨੇ, ਉਹ ਕਿਸੇ ਰਾਜ ਦੇ ਨਹੀਂ ਹੁੰਦੇ। ਜਿੱਦੇ ਰਾਜ ਧਰਮ ਦੀ ਗੱਲ ਕਰਨ ਲੱਗ ਜੇ ਉਹੇ ਜਿਹੇ ਦੀ ਹਰੇ, ਤਾਂ ਬਾਕੀ ਧਰਮ ਵਾਲੇ ਫਿਰ ਬੁਰਾ ਸਮਝਣਗੇ। ਅਤੇ ਇਸੇ ਤਰ੍ਹਾਂ ਹੀ ਜਦ ਅਕਬਰ ਦਾ ਰਾਜ ਸੀ ਅਤੇ ਉਦੋਂ ਜਿਹੜੇ ਮੁਸਲਮਾਨ ਜਾਂਦੇ ਸੀ ਹੱਜ ਕਰਨ, ਉਹਨਾਂ ਨੂੰ ਤਾਂ ਕੋਈ ਟੈਕਸ ਨਹੀਂ ਲੱਗਦਾ ਸੀ, ਹਿੰਦੂਆਂ 'ਤੇ ਟੈਕਸ ਲੱਗਦਾ ਸੀ। ਅਤੇ ਉਹ ਹਿੰਦੂ ਇਕੱਠੇ ਹੋ ਕੇ ਗਏ ਵੀ ਇਹ ਕਿਆ ਮਤਲਬ ਹੈ, ਜਾਂ ਤਾਂ ਸਾਰਿਆਂ 'ਤੇ ਲਾਓ ਜਾਂ ਕਿਸੇ 'ਤੇ ਵੀ ਨਾ ਲਾਓ। ਜੇ ਮੁਸਲਮਾਨ ਰਾਜੇ ਦੇ ਰਾਜ 'ਚ ਗੱਲ ਕਹੀ ਜਾ ਸਕਦੀ ਹੈ ਤਾਂ ਹੁਣ ਕਿਉਂ ਨਹੀਂ ਕਿਹਾ ਜਾ ਸਕਦਾ ਵੀ ਭਾਈ ਸਾਰਿਆਂ ਨੂੰ ਧਰਮਾਂ ਨੂੰ ਬਰਾਬਰ ਮੰਨੋ? ਸੋ ਉਹ ਮੈਨੂੰ ਲੱਗਦਾ ਕਿਤੇ ਉੱਥੇ ਹੈ। ਦੂਜਾ, ਜਦ ਇਹਨਾਂ ਨੇ ਸੰਦੇਸ਼ ਦਿੱਤੇ ਨੇ, ਤੁਸੀਂ ਧਾਰਮਿਕ ਹਸਤੀਆਂ ਨੂੰ ਸੰਦੇਸ਼ ਦੇ ਰਹੇ ਹੋ, ਤੁਹਾਡੀਆਂ ਆਪਣੀਆਂ ਧਾਰਮਿਕ ਹਸਤੀਆਂ ਤਾਂ ਤੁਹਾਡੇ ਵਿਰੁੱਧ ਨੇ। ਚਾਰੋਂ ਸ਼ੰਕਰਾਚਾਰੀਆਂ ਨੇ ਮਨਾ ਕਰਤਾ ਵੀ ਨਹੀਂ ਜੀ, ਇਹ ਤਾਂ ਅਨੁਸ਼ਠਾਨ, ਇਹ ਤਾਂ ਠੀਕ ਨਹੀਂ ਹੈ। ਹੈਂ, ਅਤੇ ਜਦ ਇਹ ਠੀਕ ਨਹੀਂ ਹੈ ਅਤੇ ਕੋਈ ਨਾ ਕੋਈ ਅਪਸ਼ਗਨ ਹੋ ਜਾਏਗਾ, ਉਹਨਾਂ ਨੇ ਇਹ ਦੱਸ ਦਿੱਤਾ ਹੈ, ਫਿਰ ਭਾਈ ਤੁਸੀਂ ਕੰਡਿਆਂ ਤੋਂ ਘੜੀਸਦੇ ਕਿਉਂ, ਤੁਸੀਂ ਇਹ ਧੱਕਾ ਕਿਉਂ ਕਰ ਰਹੇ ਹੋ? ਤੁਹਾਨੂੰ ਇੰਨਾ ਜਦ ਆਮ ਤੌਰ 'ਤੇ ਮੈਂ ਬਚਪਨ 'ਚ ਸੁਣਦਾ ਸੀ, ਉਹ ਕਹਿੰਦੇ ਜੀ ਇਹ ਨਾ ਇਹ ਦਰਵਾਜ਼ੇ ਵਿੱਚ ਦੀ ਨਾ ਲੰਘੋ, ਇਹਦੀ ਲਟੈਣ ਟੁੱਟ ਜਾਣੀ ਆ ਜਾਂਦੇ ਹੋ ਜਦ ਤੁਸੀਂ ਲੰਘੋਗੇ। ਉਹ ਬੰਦੇ ਲੰਘਦੇ ਹੀ ਨਹੀਂ ਸੀਗੇ।
ਉਹ ਦੱਸਦੇ ਤਾਂ ਮੰਡੀ ਭਾਜੀ ਟੁੱਟਣੀ ਹੈ, ਨਹੀਂ ਟੁੱਟਣੀ, ਉਹ ਤਾਂ ਅਗਲੀ ਗੱਲ ਹੈ। ਸੋ ਜਦ ਤੁਸੀਂ ਜਿਹੜੀ ਗੱਲ 'ਚ ਵਿਸ਼ਵਾਸ ਰੱਖਦੇ ਹੋ, ਹਿੰਦੂ ਧਰਮ ਦਾ ਚੰਗਾ ਮਾੜਾ, ਠੀਕ ਹੋ ਜਾਣਾ, ਗਲਤ ਹੋ ਜਾਣਾ, ਸ਼ਗਨ ਅਪਸ਼ਗਨ 'ਚ ਵਿਸ਼ਵਾਸ ਹੈ, ਸਾਰੇ ਹਿੰਦੂ ਵਿਸ਼ਵਾਸ ਕਰਦੇ ਨੇ ਉਸ 'ਚ। ਤੇ ਉਹ ਜਿਹੜਾ ਅਪਸ਼ਗਨ ਸਾਹਮਣੇ ਦਿਖ ਰਿਹਾ, ਸਾਰੇ ਵੱਡੇ ਵੱਡੇ ਜਿਹੜੇ ਸਾਡੇ ਮਹਾਂਵਿਦ ਨੇ, ਚਾਰੋਂ ਸ਼ੰਕਰਾਚਾਰੀਆ ਕਹਿ ਰਹੇ ਨੇ, ਬੜੇ ਪੰਡਿਤ ਵਿਦਵਾਨ ਕਹਿ ਰਹੇ ਨੇ, ਫਿਰ ਜੇ ਉਹ ਅਪਸ਼ਗਨ ਹੋਣ ਦਾ ਡਰ ਹੈ, ਫਿਰ ਕਿਉਂ ਕਰਦੇ ਹੋ ਤੁਸੀਂ? ਇਹਦਾ ਮਤਲਬ ਕੋਈ ਨਾ ਕੋਈ ਤੁਹਾਡਾ ਆਪਣਾ ਅੰਦਰੋਂ ਮਕਸਦ ਹੋਰ ਹੈ। ਉਹਦੇ ਬਾਰੇ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਹੈ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਇੱਕ ਤਾਂ ਇਹ ਹੈ। ਹੁਣ ਜਿਹੜਾ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੂੰ ਬਾਕੀਆਂ ਨੂੰ ਸੰਦੇਹ ਆਏ ਨੇ, ਉਹ ਸੁਨੇਹੇ ਕਿਹਨੇ ਦਿੱਤੇ ਨੇ? ਉਹ ਸੁਨੇਹੇ ਦਿੱਤੇ ਨੇ ਰਾਸ਼ਟਰੀ ਸਿੱਖ ਸੰਗਤ ਨੇ, ਉਹ ਸੁਨੇਹੇ ਦਿੱਤੇ ਨੇ ਰਾਸ਼ਟਰ RSS ਨੇ, RSS ਦੇ ਪ੍ਰਮੋਦ ਕੁਮਾਰ ਆ ਕੇ ਗਏ ਨੇ, ਉਹ ਸੁਨੇਹੇ ਦਿੱਤੇ ਨੇ BJP ਨੇ। ਫਿਰ ਇਹਦਾ ਧਾਰਮਿਕ ਸਮਾਗਮ ਤਾਂ ਹੋਇਆ ਨਾ, ਫਿਰ ਤਾਂ ਸਿਆਸੀ ਸਮਾਗਮ ਹੋ ਗਿਆ। ਤੇ ਸਿਆਸੀ ਸਮਾਗਮ 'ਚ ਕੋਈ ਜਾਵੇ ਨਾ ਜਾਵੇ, ਅਕਾਲ ਤਖ਼ਤ ਸਾਹਿਬ ਦਾ ਸਿਆਸੀ ਸਮਾਗਮ 'ਚ ਤਾਂ ਕੋਈ ਜ਼ਰੂਰੀ ਨਹੀਂ ਹੈ ਜਾਂ ਜਾਣਾ ਨਾ ਜਾਣਾ। ਤੇ ਅਕਾਲ ਤਖ਼ਤ ਸਾਹਿਬ ਕਹਿੰਦੇ ਨੇ ਵੀ ਸਿੱਖਾਂ ਦੇ ਤੌਰ 'ਤੇ ਤਾਂ ਜਾਣ ਦੀ ਲੋੜ ਨਹੀਂ ਹੈ, ਜਿਹਨੇ ਬਤੌਰ ਪੋਲੀਟੀਕਲ ਬੰਦਾ ਜਾਣਾ ਉਹ ਜਿਹੜਾ ਮਰਜ਼ੀ ਜਾਈ ਜਾਵੇ, ਪੋਲੀਟੀਕਲ ਤੌਰ 'ਤੇ ਜਾਓ। ਇਹ ਸਿੱਖ ਇਹ ਸਮਾਜ ਕਿਉਂ? ਕਿਉਂਕਿ ਸਿੱਖੀ ਦੇ ਤੌਰ 'ਤੇ ਮੂਰਤੀ ਪੂਜਾ ਤੁਸੀਂ ਜਾ ਹੀ ਨਹੀਂ ਸਕਦੇ ਬਤੌਰ ਸਿੱਖ, ਹਵਨ ਤੁਸੀਂ ਕਰ ਹੀ ਨਹੀਂ ਸਕਦੇ। ਹਵਨ ਤਾਂ ਉਹਦੇ ਉਹ ਜੇ ਫਿਰ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਨਹੀਂ ਮੰਨਦੇ। ਤੁਸੀਂ ਦੋਨੇ ਕੰਮ ਨਹੀਂ ਹੋ ਸਕਦੇ, ਦੋ ਬੇੜੀਆਂ 'ਚ ਪੈਰ ਨਹੀਂ ਰੱਖ ਸਕਦੇ। ਦੁਬਿਧਾ ਮੈਂ ਦੋਨੋਂ ਗਏ, ਨਾ ਮਾਇਆ ਮਿਲੀ ਨਾ ਰਾਮ, ਫਿਰ ਤੁਹਾਨੂੰ ਕੁਛ ਵੀ ਨਹੀਂ ਮਿਲਣਾ। ਤੁਸੀਂ ਇੱਕ ਪਾਸੇ ਹੋਣਾ ਪਊਗਾ। ਜੇ ਤੁਸੀਂ ਸਿੱਖ ਹੋ ਤਾਂ ਸਿੱਖੀ ਦੇ ਅਸੂਲਾਂ 'ਤੇ ਚੱਲੋ, ਜੇ ਤੁਸੀਂ ਮੁਸਲਮਾਨ ਹੋ ਮੁਸਲਮਾਨਾਂ ਵਾਲਿਆਂ 'ਤੇ ਚੱਲੋ, ਜੇ ਹਿੰਦੂ ਹੋ ਤਾਂ ਹਿੰਦੂ ਵਾਲਿਆਂ 'ਤੇ ਚੱਲੋ, ਵਿੱਚ ਵਿਚਾਲਾ ਨਾ ਕਰੋ। ਸਿਆਸਤ ਦੇ ਵਿੱਚ ਜਿਹੜਾ ਤੁਸੀਂ ਜਾਣਾ ਹੋਰ ਗੱਲ ਹੈ, ਉਹਦੇ 'ਚ ਸਰੂਪ ਤੁਹਾਡਾ ਕੋਈ ਵੀ ਹੋ ਸਕਦਾ, ਪਰ ਤੁਸੀਂ ਸਾਰੇ ਭਾਰਤੀਆਂ ਨੂੰ ਬਰਾਬਰ ਮੰਨਣਾ। ਉੱਥੇ ਤੁਸੀਂ ਇਹ ਨਹੀਂ ਦੇਖਣਾ ਵੀ ਹਿੰਦੂ ਹੈ, ਸਿੱਖ ਹੈ, ਮੁਸਲਮਾਨ ਹੈ, ਕਿਉਂਕਿ ਪੂਜਾ ਤਾਂ ਆਪਦਾ ਆਪਦਾ ਤਰੀਕਾ ਹੈ, ਪਾਠ ਤਾਂ ਆਪਦਾ ਆਪਦਾ ਤਰੀਕਾ ਹੈ। ਸੋ ਮੈਨੂੰ ਐਂ ਲੱਗਦਾ ਹੈ ਵੀ ਇਹ ਦੋਨੇ ਪਾਸੇ ਗੜਬੜ ਹੋ ਰਹੀ ਹੈ ਔਰ ਦੇਸ਼ ਕਿਸੇ ਨਾ ਕਿਸੇ ਸੰਕਟ ਵੱਲ ਨੂੰ ਹੀ ਵੱਧ ਰਿਹਾ ਹੈ। ਉਹ ਸੰਕਟ ਸ਼ੰਕਰਾਚਾਰੀਆ ਨੇ ਕਹਿਤਾ, ਉਹਨਾਂ ਦੇ ਹਿਸਾਬ ਨਾਲ ਉੱਦਾਂ ਆ ਜਾਣਾ। ਮੈਨੂੰ ਜਦ ਮੈਂ ਦੇਖਦਾ, ਨਜ਼ਰ ਮਾਰਦਾ, ਜਿਵੇਂ ਕੋਈ ਟਾਹਣੇ 'ਤੇ ਬੈਠਾ ਉਸੇ ਟਾਹਣੇ ਨੂੰ ਕੱਟ ਰਿਹਾ ਹੋਵੇ ਤੇ ਦਿਖਦਾ ਹੀ ਹੁੰਦਾ ਹੁਣ ਇਹ ਗਿਰੂਗਾ ਥੱਲੇ। ਸੋ ਮੈਨੂੰ ਐਂ ਲੱਗਦਾ ਹੈ ਵੀ ਜਿਹੜਾ ਇਹ ਕੁਛ ਕਰ ਰਿਹਾ, ਜਿਵੇਂ ਕਈ ਵਾਰੀ ਕੋਈ ਬੰਦਾ ਗੱਡੀ ਤੇਜ਼ ਚਲਾਉਂਦਾ ਇੱਧਰ ਉੱਧਰ ਮਾਰੀ ਜਾਂਦਾ, ਲੱਗਦਾ ਹੁੰਦਾ ਯਾਰ ਇਹ ਐਕਸੀਡੈਂਟ ਕਰੂ, ਔਰ ਉਹ 90% ਹੋ ਵੀ ਜਾਂਦਾ ਹੁੰਦਾ। ਸੋ ਇਸ ਕਰਕੇ ਅੱਜ ਦੇਸ਼ ਮੁਹਾਨੇ 'ਤੇ ਖੜ੍ਹਾ ਇਹੋ ਜਿਹੇ 'ਤੇ ਜਿੱਥੇ ਦੇਸ਼ ਨੇ ਅੱਗੇ ਵਧਣਾ ਸੀ। ਅਸੀਂ ਕਹਿੰਦੇ ਹਾਂ ਵੀ ਸਾਡੀ ਜੀ ਅਸੀਂ ਪੰਜਵੀਂ ਅਰਥਚਾਰਾ ਬਣ ਗਿਆ। ਅਰਥਚਾਰਾ ਤਾਂ ਜ਼ਰੂਰ ਬਣ ਗਿਆ, ਪਰ ਕੱਟੇ ਨੂੰ ਮਨ ਦੁੱਧ ਦਾ ਕੀ ਸੀ ਤਾਂ ਨੌਜਵਾਨ ਤਾਂ ਸਾਡੇ ਨੌਕਰੀ ਨਹੀਂ ਮਿਲ ਰਹੀ, 9 ਜਾਂ 10,000 15,000 'ਤੇ ਧੱਕੇ ਖਾ ਰਿਹਾ। ਇਹ ਅੱਜ ਬਿਆਨ ਨੇ ਅਰਥਚਾਰੇ ਦੇ ਕਿ ਜਿਹੜੇ 50,000 ਰੁਪਈਆ ਤੱਕ ਜਿਨ੍ਹਾਂ ਨੂੰ ਪੈਨਸ਼ਨ ਜਾਂ ਤਨਖਾਹ ਮਿਲਦੀ ਹੈ ਜਾਂ ਆਮਦਨ ਹੈ, ਉਹ ਉੱਪਰਲੇ 10% 'ਚ ਹੀ ਆਉਂਦੇ ਨੇ। ਅਤੇ ਜੇ 90% ਜਨਤਾ ਇੱਦੋਂ ਥੱਲੇ ਹੈ, 25,000 ਤੋਂ ਵੀ ਥੱਲੇ ਹੈ, ਉਹਦਾ ਕੀ ਗੁਜ਼ਾਰਾ ਹੈ? ਸੋ ਇਸ ਕਰਕੇ ਦੇਸ਼ ਨੇ ਜਿੱਧਰ ਨੂੰ ਜਾਣਾ ਸੀ ਉੱਧਰ ਜਾਣ ਦੀ ਬਜਾਏ ਅੱਜ ਅਸੀਂ ਉਹਨਾਂ ਨੂੰ ਫਿਰ ਭੁਲੇਖਾ ਪਾ ਰਹੇ ਹਾਂ, ਇੱਕ ਭਰਮ ਇੰਦਰ ਜਾਲ ਬੁਣ ਰਹੇ ਹਾਂ। ਮੈਂ ਤਾਂ ਕਹਾਂਗਾ ਕਿ ਵੀ ਤੁਸੀਂ ਪੂਜਾ ਪਾਠ ਕਰੋ ਅਤੇ ਇਹ ਨਾ ਸਮਝੋ ਵੀ ਤੁਹਾਡੀ ਗਰੀਬੀ ਹੈ ਜਿਹੜੀ ਅਸੀਂ ਅਡਾਨੀਆਂ ਅੰਬਾਨੀਆਂ ਨੂੰ ਸਭ ਕੁਛ ਦੇਤਾ ਜਾਂ ਵਿਦੇਸ਼ੀ ਕਾਰਪੋਰੇਟਾਂ ਨੂੰ ਦੇਤਾ, ਇਸ ਕਰਕੇ ਹੈ। ਤੁਹਾਡੀ ਗਰੀਬੀ ਇਸ ਕਰਕੇ ਤੁਸੀਂ ਪੂਜਾ ਪਾਠ ਠੀਕ ਨਹੀਂ ਕਰਦੇ ਅਤੇ ਤੁਹਾਨੂੰ ਪੂਜਾ ਪਾਠ ਵਾਸਤੇ ਅਸੀਂ ਇੱਕ ਆਹ ਭਵ ਮੰਦਰ ਬਣਾਤਾ। ਹਾਲਾਂਕਿ ਅਸੀਂ ਉਹ ਰਾਮ ਦੀ ਵੀ, ਜੋ ਮਰਿਆਦਾ ਪੁਰਸ਼ੋਤਮ ਰਾਮ ਨੇ, ਅਸੀਂ ਉਹਨਾਂ ਦੀ ਵੀ ਗੱਲ ਨਹੀਂ ਮੰਨ ਰਹੇ ਉਹਦੇ 'ਚ।
ਕਿਉਂਕਿ ਉਹ ਕਿਹੜਾ ਸਾਡੇ ਸਾਹਮਣੇ ਖੜ੍ਹੇ ਨੇ, ਅਸੀਂ ਤਾਂ ਜੇ ਪ੍ਰਾਣ ਪ੍ਰਤਿਸ਼ਠਾ ਕਰਨੀ ਹੈ, ਉਦੋਂ ਪਹਿਲਾਂ ਜੋ ਮਰਜ਼ੀ ਕਰੀ ਜਾਈਏ। ਉਹੀ ਜਿਹੀ ਗੱਲ ਹੈ ਵੀ ਅਸੀਂ, ਮੈਨੂੰ ਲੱਗਦਾ ਸਾਡੇ ਮਨ 'ਚ ਕੁਛ ਹੋਰ ਹੈ, ਮੁੱਖ 'ਚ ਹੋਰ ਹੈ, ਇਹ ਨਹੀਂ ਹੋਣਾ ਚਾਹੀਦਾ। ਔਰ ਇਹਦਾ ਹਾਲ ਇਹੀ ਹੁੰਦਾ ਹੈ, ਬਾਬਾ ਫਰੀਦ ਨੇ ਕਿਹਾ ਗੁਰੂ ਗ੍ਰੰਥ ਸਾਹਿਬ 'ਚ, ਫਰੀਦਾ ਦਰਿਆਵੇ ਕੰਨੇ ਰੁੱਖੜਾ, ਕਿਚਰਕ ਬੰਦੇ ਧੀਰ, ਕੱਚੇ ਭਾਂਡੇ ਰੱਖੀਏ ਕਿਚਰ ਤਾਈਂ ਨੀਰ। ਦਰਿਆ ਦੇ ਕੰਢੇ 'ਤੇ ਖੜ੍ਹਾ ਰੁੱਖ ਕਿੰਨਾ ਚਿਰ ਬਚਿਆ ਰਹੂਗਾ, ਕੱਚੇ ਭਾਂਡੇ 'ਚ ਪਾਣੀ ਕਿੰਨਾ ਚਿਰ ਰੱਖਿਆ ਜਾ ਸਕਦਾ ਹੈ।
ਗਰਗ ਸਾਹਿਬ, ਜੋ ਅੱਜ ਹੋਈ ਆ ਵਿਚਾਰ ਗੋਸ਼ਟੀ ਹੋਈ ਆ, ਉਹਦੇ ਵਿੱਚ ਕਨਕਲੂਜਨ ਕੀ ਕੱਢਿਆ ਗਿਆ?
ਕਨਕਲੂਜਨ ਇਹ ਹੈ ਵੀ ਜਿਹੜੇ ਸਿੱਖ ਧਰਮ ਦੀਆਂ ਸਰਮੌਰ ਸੰਸਥਾਵਾਂ ਨੇ, ਜਿਨ੍ਹਾਂ ਦੀ ਡਿਊਟੀ ਸੀ ਸਿੱਖ ਧਰਮ ਨੂੰ ਅਗਵਾਈ ਦੇਣ ਦੀ, ਉਹ ਆਪਦੀ ਅਗਵਾਈ ਦੇ ਨਹੀਂ ਰਹੇ, ਚੁੱਪ ਨੇ। ਬਲਕਿ ਕਿਤੇ ਨਾ ਕਿਤੇ ਅੱਜ ਇੱਕ ਗ੍ਰੰਥੀ ਸਿੰਘ ਨੇ ਉੱਥੇ ਕਥਾ ਕਰਦੇ ਇਹ ਵੀ ਕਹਤਾ ਵੀ ਇਹ ਜਾਣਾ ਚਾਹੀਦਾ। ਉਹ ਗ੍ਰੰਥੀ ਸਿੰਘ ਨੂੰ ਤਾਂ ਕੋਈ ਅਧਿਕਾਰ ਹੀ ਨਹੀਂ ਇਹ ਗੱਲ ਕਹਿਣ ਦਾ, ਇਹ ਤਾਂ ਇੱਕ ਮਰਿਆਦਾ ਹੈ, ਉਹਨੇ ਉਹ ਮਰਿਆਦਾ ਤੋੜੀ ਹੈ। ਉਹ ਮਰਿਆਦਾ ਉਹਨੇ ਆਪੇ ਤੋੜਤੀ ਜਾਂ ਕਿਸੇ ਦੇ ਕਹੇ ਤੋਂ ਤੋੜਤੀ, ਇਹ ਵੀ ਦੇਖਣ ਦੀ ਲੋੜ ਹੈ। ਸੋ ਅੱਜ ਇਹ ਹੈ ਵੀ ਅੱਜ ਇਸ ਦਾ ਗੋਸ਼ਟੀ ਦਾ ਇਹੀ ਸੀ ਵੀ ਚਲੋ ਜੇ ਤੁਹਾਨੂੰ ਉਹ ਆਪਣੀ ਜਿਨ੍ਹਾਂ ਨੇ ਦੇਣੀ ਬਣਦੀ ਸੀ ਰਾਏ, ਉਹ ਰਾਏ ਨਹੀਂ ਦੇ ਰਹੇ, ਤਾਂ ਅਸੀਂ ਤਾਂ ਕੋਈ ਰਾਏ ਨਹੀਂ ਦਿੱਤੀ। ਅਸੀਂ ਤਾਂ ਕਿ ਗੁਰੂ ਗ੍ਰੰਥ ਸਾਹਿਬ 'ਚ ਆਹ ਲਿਖਿਆ, ਅਸੀਂ ਤਾਂ ਸਿਰਫ ਗੁਰੂ ਗ੍ਰੰਥ ਸਾਹਿਬ ਕੀ ਕਹਿੰਦਾ ਸਿੱਖ ਨੂੰ ਉਹ ਦੱਸਿਆ, ਅਸੀਂ ਬਿਲਕੁਲ ਕੋਈ ਸਾਡੀ ਰਾਏ ਨਹੀਂ ਹੈ।
ਦੇ ਹਵਾਲੇ ਦੇ ਵਿੱਚੋਂ ਹੀ ਗੱਲਬਾਤ ਕੀਤੀ।
ਹਾਂ, ਗੁਰੂ ਗ੍ਰੰਥ ਸਾਹਿਬ ਤੁਹਾਡੇ ਸਾਹਮਣੇ ਸੀ ਇੱਥੇ, ਜੇ ਤੁਸੀਂ ਅਟੈਂਡ ਕਰੀਏ ਤਾਂ ਤੁਹਾਡੇ ਸਾਹਮਣੇ ਸੀ। ਅਸੀਂ ਇਕੱਲਾ ਇਕੱਲਾ ਸ਼ਬਦ ਹਰ ਇੱਕ ਬੁਲਾਰੇ ਨੇ ਇਕੱਲਾ ਇਕੱਲਾ ਸ਼ਬਦ ਦੱਸਿਆ ਵੀ ਗੁਰੂ ਗ੍ਰੰਥ ਸਾਹਿਬ ਦੀ ਆਹ ਪੋਜੀਸ਼ਨ ਹੈ। ਜੇ ਪੋਜੀਸ਼ਨ ਹੈ, ਜੇ ਉਹ ਤੁਹਾਨੂੰ ਨਹੀਂ ਵੀ ਦੱਸਦੇ ਤੇ ਫਿਰ ਆਹ ਪੋਜੀਸ਼ਨ ਹੈ।
ਸੋ ਗੱਲਬਾਤ ਹੋਈ ਹੈ, ਜੋ ਚਰਚਾ ਛਿੜੀ ਹੋਈ ਹੈ ਪੰਜਾਬ ਦੇ ਵਿੱਚ ਕਿ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਜਾਂ ਹੋਰ ਜਿਹੜੀਆਂ ਸਿੱਖ ਸੰਸਥਾਵਾਂ ਹੈਗੀਆਂ, ਉਹਨਾਂ ਨੂੰ ਉੱਥੇ 22 ਦਸੰਬਰ ਪ੍ਰਾਣ ਪ੍ਰਤਿਸ਼ਠਾ ਦੇ ਵਿੱਚ ਜਾਣਾ ਚਾਹੀਦਾ ਜਾਂ ਨਹੀਂ ਜਾਣਾ ਚਾਹੀਦਾ, ਉਸ ਚੀਜ਼ ਨੂੰ ਲੈ ਕੇ ਕੇਂਦਰੀ ਗੁਰਦੁਆਰਾ ਗੁਰੂ ਸਿੰਘ ਸਭਾ ਦੇ ਵੱਲੋਂ ਜਿਹੜਾ ਅੱਜ ਵਿਚਾਰ ਗੋਸ਼ਟੀ ਕੀਤੀ ਗਈ ਸੀ ਤੇ ਉਹਨਾਂ ਨੇ ਕਨਕਲੂਜਨ ਕੱਢਿਆ ਕਿ ਜੋ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਬਾਣੀ ਦਰਜ ਹੈ, ਉਸ ਦੇ ਵਿੱਚ ਲਿਖਿਆ ਗਿਆ ਹੈ ਕਿ ਸਿੱਖ ਕਦੇ ਵੀ ਮੂਰਤੀ ਪੂਜਾ ਨਹੀਂ ਕਰਦਾ, ਇਸ ਲਈ ਕਿਸੇ ਵੀ ਸਿੱਖ ਨੂੰ ਉੱਥੇ ਨਹੀਂ ਜਾਣਾ ਚਾਹੀਦਾ। ਤੁਸੀਂ ਬਣੇ ਰਹੋ Jagbani ਪੰਜਾਬ ਕੇਸਰੀ ਟੀਵੀ ਦੇ ਨਾਲ, ਮੇਰੇ ਨਾਲ ਕੈਮਰਾ ਪਰਸਨ ਹਰਜਿੰਦਰ ਸਿੰਘ।